ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋਂ ਕੱਲੋਂ ਮੈਂ ਸਾਕਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦਾਸ ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾਏਗਾ। ਇਸ ਸ਼ਹੀਦੀ ਨੂੰ ਸਾਡੇ ਵਰਗੇ ਕਥਾਵਾਚਕ ਹੋਰ ਜੀਵ ਕਿੰਨੀ ਕੁ ਉੱਚੀ ਕਹਿ ਸਕਦੇ ਨੇ। ਆਪ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮੁਖਾਰਬੰਦ ਤੋਂ ਇਹ ਕਹਿੰਦੇ ਨੇ, ਕਲਯੁਗ ਦੇ ਵਿੱਚ ਜੇ ਸਭ ਤੋਂ ਵੱਡਾ ਕੋਈ ਸਾਕਾ ਹੋਇਆ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੈ। ਹੋਰ ਜਦੋਂ ਅਸੀਂ ਗ੍ਰੰਥ ਪੜ੍ਹਦੇ ਹਾਂ, ਉਹਨਾਂ ਦੇ ਵਿੱਚ ਵੀ ਸਤਿਗੁਰੂ ਜੀ ਦੀ ਜਿਹੜੀ ਸ਼ਹੀਦੀ ਹੈ, ਪੂਰੇ ਹਿੰਦੁਸਤਾਨ ਦੇ ਵਾਸਤੇ ਸਾਧ ਸੰਗਤ ਚੰਨ ਮੁਰਾਰਾ ਹੈ। ਗਿਆਨੀ ਜੀ ਕਹਿੰਦੇ ਨੇ, ਇਹ ਹਿੰਦਨ ਧਰਮ ਕਹਾਂ ਰਹਤੇ, ਤਗ ਔਰ ਤਿਲਕ ਨਾ ਦੇਖਣ ਪਾਤੇ, ਗੁਰੂ ਤੇਗ ਬਹਾਦਰ ਹਿੰਦਨ ਚਾਦਰ ਧਰਾ ਜਿਉ ਨਾ ਪ੍ਰਗਟਾਤੇ। ਕਹਿੰਦੇ ਜੇ ਰੂਹੇ ਜ਼ਮੀਨ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅਵਤਾਰ ਨਾ ਹੁੰਦਾ, ਸੱਚਮੁੱਚ ਹੀ ਇਸ ਦੁਨੀਆ ਦਾ ਨਕਸ਼ਾ ਕੋਈ ਹੋਰ ਹੁੰਦਾ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਰਿਆਂ ਨਾਲੋਂ ਛੋਟੇ ਸੁਪੁੱਤਰ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸੁਪੁੱਤਰ ਅਤੇ ਇੱਕ ਧੀ ਹੈ। ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ ਨੇ, ਉਸ ਤੋਂ ਬਾਅਦ ਸੂਰਜਮੱਲ, ਅਨੀ ਰਾਏ, ਅਟਲ ਰਾਏ ਅਤੇ ਸਾਰਿਆਂ ਨਾਲੋਂ ਛੋਟੇ ਨੇ ਜਿਹੜੇ ਉਹ ਤਿਆਗ ਮੱਲ ਨੇ।
ਬਚਪਨ ਦੇ ਵਿੱਚ ਹੀ ਇਹ ਪਰਿਵਾਰ ਦੇ ਵਿੱਚ ਛੋਟਾ ਹੋਣ ਕਾਰਨ ਕਰਕੇ ਇਹਨਾਂ ਦੇ ਨਾਲ ਸਾਰੇ ਪਿਆਰ ਕਰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਵੀ ਤਿਆਗ ਮੱਲ ਨੂੰ ਅਥਾਹ ਪਿਆਰ ਕਰਦੇ ਨੇ। ਮਾਤਾ ਨਾਨਕੀ ਜੀ ਵੀ ਗੁਰੂ ਤੇਗ ਬਹਾਦਰ ਨੂੰ ਬਹੁਤ ਪਿਆਰ ਕਰਦੇ ਨੇ। ਇੱਕ ਗੱਲ ਦਾ ਧਿਆਨ ਰੱਖਿਓ, ਨਾਨਕੀ ਸ਼ਬਦ ਨੇ ਨਾ ਜਿਹੜੇ, ਉਹ ਗੁਰੂ ਘਰ ਦੇ ਵਿੱਚ ਦੋ ਆਉਂਦੇ ਨੇ। ਇੱਕ ਨਾਨਕੀ ਜਿੱਥੇ ਬੇਬੇ ਨਾਨਕੀ ਕਰਕੇ ਆਉਂਦਾ ਹੈ ਨਾ ਸਾਧ ਸੰਗਤ, ਉਹ ਗੁਰੂ ਨਾਨਕ ਦੀ ਭੈਣ ਕਰਕੇ ਅਸੀਂ ਸੰਬੋਧਿਤ ਕਰਨਾ। ਜਿੱਥੇ ਮਾਤਾ ਨਾਨਕੀ ਆਉਂਦਾ ਹੈ, ਉੱਥੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਘਰੋਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਮਾਂ ਕਰਕੇ ਸੰਬੋਧਿਤ ਕਰਨਾ। ਸਾਧ ਸੰਗਤ, ਸਾਰਾ ਹੀ ਉਹ ਪਰਿਵਾਰ ਹੈ ਜਿਹੜਾ ਤਿਆਗਮਲ ਜੀ ਨਾਲ ਬਹੁਤ ਪਿਆਰ ਕਰਦਾ ਹੈ, ਬੜਾ ਪਿਆਰ ਕਰਦੇ ਨੇ ਸਾਧ ਸੰਗਤ। ਤੇ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਸੀ ਤੇ ਸ਼ਾਦੀ ਵਾਲਾ ਦਿਨ ਸੀ, ਮਹਾਰਾਜ ਜੀ ਨੂੰ ਤਿਆਰ ਕੀਤਾ ਗਿਆ, ਬਰਾਤ ਚੜ੍ਹਨੀ ਸੀ। ਸਾਧ ਸੰਗਤ, ਸ਼ਾਹੀ ਵਸਤਰ ਪਵਾਏ ਗਏ ਗੁਰੂ ਤੇਗ ਬਹਾਦਰ ਮਹਾਰਾਜ ਉਸ ਵੇਲੇ ਤਿਆਗ ਮੱਲ ਨੇ। ਦੇਖੋ ਸਾਧ ਸੰਗਤ, ਘਰ ਦੇ ਹੋਰ ਕੰਮਾਂ ਦੇ ਵਿੱਚ ਰੁੱਝ ਜਾਂਦੇ ਨੇ ਤੇ ਸ਼ਹਿਨਸ਼ਾਹ ਜੀ ਬੜੀ ਛੋਟੀ ਉਮਰ ਦੇ ਮਾਲਕ ਨੇ ਉਸ ਵੇਲੇ। ਉਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਆਯੂ ਹੈ ਕੋਈ ਸਵਾ ਕੁ ਪੰਜ ਸਾਲ ਦੀ ਹੈ ਸਾਧ ਸੰਗਤ। ਤੇ ਸ਼ਹਿਨਸ਼ਾਹ ਜੀ ਆਪਣੇ ਸਾਥੀਆਂ ਦੇ ਨਾਲ ਬਾਹਰ ਖੇਡਣ ਟੁਰ ਜਾਂਦੇ ਨੇ। ਇੱਕ ਛੋਟਾ ਜਿਹਾ ਬੱਚਾ ਸਾਈਡ ਤੇ ਬੈਠਾ ਹੋਇਆ ਠੰਡ ਦੇ ਨਾਲ ਠਰ ਰਿਹਾ, ਕਿਉਂਕਿ ਬਾਬਾ ਗੁਰਦਿੱਤਾ ਜੀ ਦਾ ਜਿਹੜੀ ਸ਼ਾਦੀ ਹੈ ਉਹ ਠੰਡਾਂ ਦੇ ਦਿਨਾਂ ਦੇ ਵਿੱਚ ਹੋਈ ਹੈ। ਸਾਧ ਸੰਗਤ, ਉਹ ਠੰਡ ਦੇ ਨਾਲ ਠਰ ਰਿਹਾ ਹੈ ਤੇ ਗੁਰੂ ਤਿਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਹਨੂੰ ਪੁੱਛਦੇ ਨੇ, ਮੈਂ ਸਾਧ ਸੰਗਤ ਉਹ ਨਾਂ ਨਹੀਂ ਤਿਆਗ ਮੱਲ ਲੈ ਰਿਹਾ, ਮੈਂ ਗੁਰੂ ਕਰਕੇ ਉਹਨਾਂ ਨੂੰ ਸੰਬੋਧਿਤ ਕਰ ਰਿਹਾ। ਸਾਧ ਸੰਗਤ, ਉਹਨਾਂ ਨੂੰ ਪੁੱਛਦੇ ਨੇ, ਉਸ ਬੱਚੇ ਨੂੰ ਪੁੱਛਦੇ ਨੇ, ਤੂੰ ਖੇਡ ਕਿਉਂ ਨਾ ਰਿਹਾ, ਤੂੰ ਸਾਡੇ ਨਾਲ ਖੇਡ ਕਿਉਂ ਨਹੀਂ ਰਿਹਾ? ਤੇ ਸਾਧ ਸੰਗਤ, ਅੱਗੋਂ ਉਹ ਬੱਚਾ ਕਹਿੰਦਾ ਹੈ ਕਿ ਮੇਰੇ ਕੋਲ ਕੱਪੜੇ ਨਹੀਂ, ਮੈਨੂੰ ਠੰਡ ਲੱਗਦੀ ਹੈ, ਇਸ ਕਾਰਨ ਮੈਂ ਖੇਡ ਨਹੀਂ ਰਿਹਾ। ਧੰਨ ਗੁਰੂ ਗੁਰੂ ਤੇਗ ਬਹਾਦਰ ਜਿਹੜੇ ਉਸ ਵੇਲੇ ਤਿਆਗ ਮੱਲ ਨੇ ਸਾਧ ਸੰਗਤ, ਸੱਚ ਜਾਣਿਓ ਆਪਣੇ ਸ਼ਾਹੀ ਵਸਤਰ ਲਾਹ ਕੇ ਉਸ ਬੱਚੇ ਨੂੰ ਪਵਾ ਦਿੱਤੇ, ਉਸ ਹਿੰਦੂਆਂ ਦੇ ਬੱਚੇ ਨੂੰ ਪਵਾ ਦਿੱਤੇ। ਤੇ ਸਾਧ ਸੰਗਤ ਛੋਟੀ ਉਮਰ ਦੇ ਵਿੱਚ ਐਨੇ ਦਿਆਲੂ ਨੇ, ਐਨੇ ਕਿਰਪਾਲੂ ਨੇ। ਸਾਧ ਸੰਗਤ, ਜਦੋਂ ਵਾਪਸ ਮੁੜ ਕੇ ਘਰ ਆਏ ਨੇ, ਸਤਿਗੁਰੂ ਜੀ ਦੇ ਸਰੀਰ ਦੇ ਉੱਤੇ ਕੋਈ ਕੱਪੜਾ ਨਹੀਂ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਪੁੱਛਦੇ ਨੇ, ਪੁੱਤਰ ਤੇਰੇ ਸਿਰ ਤੇ, ਤੇਰੇ ਸਰੀਰ ਦੇ ਉੱਤੇ ਜਿਹੜੇ ਕੱਪੜੇ ਸੀ ਉਹ ਕਿੱਥੇ ਨੇ? ਕਹਿੰਦਾ ਸ਼ਹਿਨਸ਼ਾਹ ਜੀ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ ਜੀ, ਗੁਆਂਢੀਆਂ ਦਾ ਬੱਚਾ ਸੀ ਜਿਹੜਾ ਉਹ ਨੰਗਾ ਫਿਰਦਾ ਪਿਆ ਸੀ, ਉਹਨੂੰ ਠੰਡ ਲੱਗ ਰਹੀ ਸੀ ਤੇ ਮੈਂ ਆਪਣੇ ਲਾਹ ਕੇ ਵਸਤਰ ਉਹਨਾਂ ਨੂੰ ਪਵਾ ਆਇਆ। ਤੇ ਸਾਧ ਸੰਗਤ ਮਾਤਾ ਨਾਨਕੀ ਜੀ ਕਹਿੰਦੀ, ਤੈਨੂੰ ਪਤਾ ਨਹੀਂ ਕਿ ਅਸੀਂ ਵਿਆਹ ਚੜ੍ਹਨਾ, ਵਿਆਹ ਜੰਝ ਚੜ੍ਹਨ ਵਾਲੀ ਹੈ, ਹੁਣ ਦੁਬਾਰਾ ਤੈਨੂੰ ਕੱਪੜੇ ਪਾਣੇ ਪੈਣੇ ਨੇ।
ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਨਾਨਕੀ ਇਹਨੂੰ ਕੱਪੜੇ ਪਵਾ ਦੇ, ਇਹਨਾਂ ਨੇ ਇੱਕ ਦਿਨ ਸਾਰੇ ਹਿੰਦੁਸਤਾਨ ਦੇ ਉੱਤੇ ਐਸੀ ਚਾਦਰ ਪਾਣੀ ਹੈ ਕਿ ਹਰ ਕੋਈ ਜੀਵ ਇਹਨਾਂ ਦੇ ਵੱਲ ਧਿਆਨ ਕਰਕੇ ਦੇਖਿਆ ਕਰੇਗਾ। ਸੋ ਸਾਧ ਸੰਗਤ, ਬਚਪਨ ਦੇ ਵਿੱਚ ਹੀ, ਛੋਟੀ ਉਮਰ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹ ਲੀਕ ਖਿੱਚੀ ਜਾਂਦੇ ਪਏ ਨੇ ਸਾਧ ਸੰਗਤ, ਜਿਹੜਾ ਅੱਗੇ ਜਾ ਕੇ ਚਾਨਣ ਮੁਨਾਰਾ ਬਣਨਾ। ਮੁੱਕਦੀ ਗੱਲ ਸਾਧ ਸੰਗਤ, ਗੁਰੂ ਸਾਹਿਬ ਜੀ ਗੁਰਗੱਦੀ ਤੇ ਆਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ। ਤੇ ਸਾਧ ਸੰਗਤ, ਮੈਂ ਸਾਰਾ ਕੁਝ ਨਾ, ਬਸ ਸਿਰਫ ਸ਼ਹੀਦੀ ਤੱਕ ਤੁਹਾਨੂੰ ਲੈ ਕੇ ਜਾਣਾ ਹੈ। ਸਾਧ ਸੰਗਤ, ਹਿੰਦੂਆਂ ਦਾ ਜਥਾ ਆਇਆ ਹੈ। ਉਹ ਜਥਾ ਹੈ ਜਿਹੜਾ ਅਮਰਨਾਥ ਦੀ ਗੁਫਾ, ਜਿੱਥੇ ਸਾਧ ਸੰਗਤ ਅਮਰਨਾਥ ਦੀ ਗੁਫਾ, ਉਸ ਜਗ੍ਹਾ ਤੋਂ ਤੁਰਿਆ। ਕਿਹਾ ਜਾਂਦਾ ਕਿ ਕਸ਼ਮੀਰ ਤੋਂ ਜਥਾ ਟੁਰਿਆ, ਪਰ ਸੱਚ ਇਹ ਹੈ ਸਾਧ ਸੰਗਤ, ਉਸ ਜਥੇ ਦੇ ਵਿੱਚ ਚੰਗੇ ਚੰਗੇ ਜੀਵ ਵਿਦਵਾਨ ਐ ਤੇ ਸਾਧ ਸੰਗਤ ਹਿੰਦੂ ਧਰਮ ਨੂੰ ਮੰਨਣ ਵਾਲੇ ਸਨ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੋਲ ਗਏ ਨਾ, ਤੇ ਮਹਾਰਾਜ ਥੋੜੇ ਸਮੇਂ ਵਾਸਤੇ ਗੰਭੀਰਤਾ ਦੇ ਵਿੱਚ ਗਏ ਨੇ, ਸੋਚਣਾ ਸ਼ੁਰੂ ਕੀਤਾ ਮਹਾਰਾਜ ਜੀ ਨੇ। ਤੇ ਕੋਲ ਖਲੋਤੇ ਗੋਬਿੰਦ ਰਾਏ ਸਾਧ ਸੰਗਤ ਉਹ ਪੁੱਛਦੇ, ਪਿਤਾ ਜੀ ਇੰਨੇ ਗੰਭੀਰ ਕਿਉਂ ਹੋ ਰਹੇ ਹੋ? ਕਿਉਂਕਿ ਬੜਾ ਗੰਭੀਰ ਮਸਲਾ ਸੀ ਸਾਧ ਸੰਗਤ, ਕਿਉਂਕਿ ਗੁਰੂ ਸਾਹਿਬ ਜੀ ਜਾਣਦੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਸਾਡੇ ਨਾਲ ਕਿੱਦਾਂ ਵਰਤਿਆ ਗਿਆ ਏ, ਤੇ ਸਾਧ ਸੰਗਤ ਸਾਡੀ ਸ਼ਹੀਦੀ ਤੋਂ ਬਾਅਦ ਸਾਡੇ ਪੁੱਤਰ ਗੋਬਿੰਦ ਰਾਏ ਨਾਲ ਕਿੱਦਾਂ ਵਰਤਿਆ ਜਾਏਗਾ। ਮੁੱਕਦੀ ਗੱਲ ਸਾਧ ਸੰਗਤ, ਸ਼ਹਿਨਸ਼ਾਹ ਜੀ ਥੋੜਾ ਗੰਭੀਰਤਾ ਦੇ ਵਿੱਚ ਗਏ ਨੇ ਤੇ ਗੋਬਿੰਦ ਰਾਏ ਪੁੱਛਦੇ ਨੇ, ਸ਼ਹਿਨਸ਼ਾਹ ਜੀ, ਪਿਤਾ ਜੀ, ਤੁਸੀਂ ਇੰਨੇ ਗੰਭੀਰਤਾ ਦੇ ਵਿੱਚ ਕਿਉਂ ਗਏ? ਕਹਿੰਦਾ ਕਿ ਇੱਥੇ ਬਹੁਤ ਗੰਭੀਰਤਾ ਦੇ ਵਿੱਚ ਜਾਣ ਦੀ ਜ਼ਰੂਰਤ ਸੀ ਪੁੱਤਰ ਜੀ, ਇੱਥੇ ਇੱਕ ਯੋਧੇ ਦੀ ਬਲੀ ਲੱਗਣੀ ਹੈ, ਇੱਕ ਬਲੀ ਆਤਮਾ ਦੀ ਇੱਥੇ ਬਲੀ ਲੱਗਣੀ ਹੈ, ਤਾਂ ਕੰਮ ਇੱਥੇ ਥੋੜਾ ਜਿਹਾ ਠੀਕ ਹੋਣਾ। ਤੇ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਜਿਹੜੇ ਗੋਬਿੰਦ ਰਾਏ ਨੇ, ਉਹ ਆਪਣੇ ਪਿਤਾ ਨੂੰ ਕਹਿੰਦੇ ਨੇ, ਬਾਪੂ ਜਿਹੜੀ ਚੀਜ਼ ਕੋਈ ਬਾਹਰ ਹੋਵੇ ਉਹ ਮੰਗਣ ਜਾਈਦੀ ਹੈ, ਜਿਹੜੀ ਚੀਜ਼ ਘਰ ਹੈ ਉਸ ਨੂੰ ਕਿਉਂ ਮੰਗਣਾ ਜਾਣਾ ਹੈ? ਤੁਸੀਂ ਆਪਣਾ ਬਲੀਦਾਨ ਦਿਓ, ਤੁਸੀਂ ਜਾਓ ਇਹਨਾਂ ਦੇ ਪਿੱਛੇ ਖੜੋ। ਸਾਧ ਸੰਗਤ, ਉਥੇ ਨਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੱਕ ਗੱਲ ਕੀਤੀ ਹੈ ਕਿਰਪਾ ਰਾਮ ਦੇ ਨਾਲ। ਕਿਰਪਾ ਰਾਮ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਜਾ ਔਰੰਗਜ਼ੇਬ ਨੂੰ ਕਹਿ ਦੇ ਤੂੰ ਤਾਗੇ ਦੇ ਵੱਟੇ ਹੋਏ ਜਨਊ ਤੇ ਬੜੇ ਤੋੜ ਲਏ ਨੇ, ਪਰ ਜਿਹੜੀਆਂ ਸਾਡੀਆਂ ਸਾਹ ਰਗਾਂ ਦਾ ਜਨੇਊ ਤੈਨੂੰ ਪੈ ਜਾਏਗਾ ਨਾ, ਉਹ ਤੇਰੇ ਤੋਂ ਟੁੱਟੇਗਾ ਨਹੀਂ। ਤੂੰ ਹਲਦੀ ਦੇ ਲੱਗੇ ਹੋਏ ਟਿੱਕੇ ਬਹੁਤ ਮਿਟਾ ਲਏ ਨੇ, ਪਰ ਸੱਚ ਜਾਣੀ ਜਿਹੜਾ ਸਾਡੇ ਖੂਨ ਦੇ ਨਾਲ ਤੈਨੂੰ ਟਿੱਕਾ ਲੱਗ ਜਾਏਗਾ ਹਿੰਦੂ ਧਰਮ ਨੂੰ, ਤੇਰੇ ਤੋਂ ਕਦੇ ਵੀ ਨਹੀਂ ਮਿਟੇਗਾ। ਸਾਧ ਸੰਗਤ, ਥੋੜਾ ਜਿਹਾ ਧਿਆਨ ਦਿਓ, ਜਿਹੜਾ ਜਨੇਊ ਹੈ ਨਾ, ਇਸ ਦਾ ਅਸਲ ਨਾਮ ਹੈ ਜੰਜੂ ਅਪਰੀਤ। ਤੇ ਸਾਧ ਸੰਗਤ, ਇਹ ਜਿਹੜਾ ਜੰਜੂ ਹੈ ਨਾ, ਜੇ ਸੁਨਿਆਰ ਦੀ ਤਕੜੀ ਦੇ ਵਿੱਚ ਪਾਈਏ ਤੇ ਸਾਧ ਸੰਗਤ ਇਸ ਦਾ ਵੇਟ ਹੈ ਨਾ ਜਿਹੜਾ, ਉਹ ਬਣਦਾ ਸਵਾ ਮਾਸਾ, ਇਸ ਤੋਂ ਜ਼ਿਆਦਾ ਕੋਈ ਵੇਟ ਨਹੀਂ ਇਸ ਦਾ। ਤੇ ਉਧਰ ਔਰੰਗਜ਼ੇਬ ਹੈ, ਔਰੰਗਜ਼ੇਬ ਕਹਿੰਦਾ ਸਵਾ ਮਨ ਜਨੇਊ ਉਤਰਨ, ਉਸ ਤੋਂ ਬਾਅਦ ਮੈਂ ਕੁਝ ਛਕਾਂਗਾ। ਇਹਨੇ ਸ਼ਰਤ ਰੱਖੀ ਹੋਈ ਹੈ। ਹੁਣ ਸਾਧ ਸੰਗਤ ਦਾ ਹਿਸਾਬ ਲਾਇਓ, ਜਿਸ ਚੀਜ਼ ਦਾ ਵੇਟ ਸਵਾ ਮਾਸਾ ਹੈ, ਉਹਨੂੰ ਸਵਾ ਮਣ ਕਰਨ ਲੱਗਿਆਂ ਕਿੰਨੇ ਹਿੰਦੂਆਂ ਦੇ ਸਿਰ ਵੱਢੇ ਜਾਂਦੇ ਸੀ। ਸਾਧ ਸੰਗਤ, ਐਨੇ ਸਾਧ ਸੰਗਤ ਸਿਰ ਵੱਢੇ ਜਾਂਦੇ ਸੀ। ਧਿਆਨ ਦਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਜਾਓ ਸਾਡਾ ਸੁਨੇਹਾ ਭੇਜ ਦਿਓ, ਜਾਓ ਸਾਨੂੰ ਕੱਲੇ ਨੂੰ ਇਸਲਾਮ ਦੇ ਵਿੱਚ, ਦੀਨੇ ਇਸਲਾਮ ਦੇ ਵਿੱਚ ਸਾਨੂੰ ਕੱਲਿਆਂ ਨੂੰ ਲੈ ਆਵੋ। ਸਾਰੇ ਹਿੰਦੂ ਜਾਣ ਨੂੰ ਤਿਆਰ ਨਹੀਂ। ਕਿੰਨਾ ਭਰੋਸਾ ਕਰਦੇ ਨੇ ਉਸ ਵੇਲੇ ਦੇ ਜੀਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ। ਉਹੋ ਹੀ ਉਹ ਗੱਲ ਜਾ ਕੇ ਸਾਧ ਸੰਗਤ ਔਰੰਗਜ਼ੇਬ ਨੂੰ ਕਹੀ ਗਈ ਹੈ। ਤੇ ਔਰੰਗਜ਼ੇਬ ਸੋਚਦਾ, ਇੰਨਿਆਂ ਨੂੰ ਇਕੱਠੇ ਰੋਜ਼ ਅਸੀਂ ਕਤਲੇ ਆਮ ਕਰਦੇ ਹਾਂ, ਜੇ ਇਕੱਲੇ ਗੁਰੂ ਤੇਗ ਬਹਾਦਰ ਨੂੰ ਅਸੀਂ ਸ਼ਰ੍ਹਾ ਦੇ ਵਿੱਚ ਲੈ ਆਵੀਏ ਤੇ ਬਾਕੀ ਦੇ ਆਪਣੇ ਆਪ ਬਣਨ ਨੂੰ ਤਿਆਰ ਨੇ, ਬੁਲਾਓ ਉਹਨਾਂ ਨੂੰ ਦਿੱਲੀ। ਸਾਧ ਸੰਗਤ, ਬੁਲਾਇਆ ਗਿਆ। ਤਿੰਨ ਸਿੱਖ ਨਾਲ ਚੱਲੇ ਨੇ, ਤਿੰਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਤੇ ਉਹ ਗੁਰੂ ਦੇ ਪਿਆਰੇ ਨੇ ਸਾਧ ਸੰਗਤ ਇਹ ਕਿ ਜਿਨ੍ਹਾਂ ਨੇ ਗੁਰੂ ਤੋਂ ਮੁਖ ਨਹੀਂ ਮੋੜਿਆ। ਇਤਿਹਾਸ ਇਸ ਗੱਲ ਦਾ ਗਵਾਹ ਹੈ ਸਾਧ ਸੰਗਤ, ਸਿੱਖ ਨੇ ਆਪਣੇ ਗੁਰੂ ਦੀ ਸਿੱਖੀ ਦੇ ਉੱਤੇ, ਪੁਰਾਤਨ ਸਿੱਖਾਂ ਜਿੰਨੇ ਵੀ ਸੀ, ਆਪਣੇ ਗੁਰੂ ਦੀ ਸਿੱਖੀ ਦੇ ਉੱਤੇ ਉਹਨਾਂ ਨੇ ਪਹਿਰਾ ਦਿੱਤਾ, ਆਪਣੇ ਗੁਰੂ ਦੇ ਪਿੱਛੇ ਖੜੇ ਨੇ। ਸਾਧ ਸੰਗਤ, ਇੱਕ ਸਿੱਖ ਨੂੰ ਫੱਟਿਆਂ ਦੇ ਵਿੱਚ ਖਿਲਾਰ ਕੇ ਭਾਈ ਮਤੀ ਦਾਸ ਜੀ ਨੂੰ ਦਫਾੜ ਕੀਤਾ ਜਾਂਦਾ ਹੈ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਵਲੇਟ ਕੇ ਸਾਧ ਸੰਗਤ ਝੁਲਸ ਦਿੱਤਾ ਜਾਂਦਾ ਹੈ। ਭਾਈ ਦਿਆਲਾ ਜੀ ਨੂੰ ਸਾਧ ਸੰਗਤ ਬਲਦੇ ਹੋਏ ਦੇਗੇ ਦੇ ਵਿੱਚ ਪਾ ਕੇ ਗੁਰੂ ਦੇ ਸਾਹਮਣੇ ਸਾਧ ਸੰਗਤ ਤਿੰਨਾਂ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ।
ਪਰ ਇਹਨਾਂ ਨੇ ਸਾਧ ਸੰਗਤ, ਇਹਨਾਂ ਨੂੰ ਇਸ ਗੱਲ ਦਾ ਇਲਮ ਸੀ, ਪਤਾ ਸੀ ਅਸੀਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਹੋਣ ਜਾ ਰਹੇ ਹਾਂ। ਦੂਜੇ ਪਾਸੇ ਸਾਧ ਸੰਗਤ ਅਸੀਂ ਜਦੋਂ ਵੇਖਦੇ ਹਾਂ, ਜਿਸੋ ਮਸੀਹ ਜੀ ਇੱਕੋ ਇੱਕ ਸ਼ਹੀਦੀ ਹੈ ਵਰਲਡ ਦੇ ਵਿੱਚ ਈਸਾਈ ਮਤ ਦੀ, ਇੱਕੋ ਇੱਕ ਸ਼ਹੀਦੀ, ਕੋਈ ਦੂਜੀ ਸਾਧ ਸੰਗਤ ਇਹਨਾਂ ਦੀ ਕੋਈ ਸ਼ਹੀਦੀ ਨਹੀਂ ਤੁਹਾਨੂੰ ਮਿਲੇਗੀ ਜਿਹੜੀ ਯਰੂਸ਼ਲਮ ਦੇ ਵਿੱਚ ਜਿਸੋ ਜੀ ਦੀ ਹੋਈ ਹੈ। ਤੇਰਾਂ ਨਾਲ ਚਲੇ ਸੀ, ਪਰ ਜਿਸ ਵੇਲੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਵੇਰੇ ਯਿਸੂ ਜੀ ਨੂੰ ਕਰਾਸ ਦੇ ਉੱਤੇ ਟੰਗ ਕੇ ਕਿੱਲ ਮਾਰ ਕੇ ਸ਼ਹੀਦ ਕੀਤਾ ਜਾਣਾ ਹੈ, ਉਹਨਾਂ ਦੇ ਸਾਥੀਆਂ ਨੂੰ ਪਤਾ ਲੱਗਾ, ਉਹ ਤੇਰਾਂ ਦੇ ਤੇਰਾਂ ਨੱਠ ਗਏ। ਤੇ ਇਸ ਗੱਲ ਦਾ ਪ੍ਰਤੀਤ ਹੈ ਸਾਧ ਸੰਗਤ, ਅੱਜ ਵੀ ਈਸਾਈ ਮਤ ਨੂੰ ਮੰਨਣ ਵਾਲੇ ਤੇਰਾਂ ਸ਼ਬਦ ਦੇ ਨਾਲ ਨਫ਼ਰਤ ਕਰਦੇ ਨੇ, ਉਹਨੂੰ ਚੰਗਾ ਨਹੀਂ ਸਮਝਦੇ। ਆਓ ਸਾਧ ਸੰਗਤ, ਵਾਰੀ ਆ ਗਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ। ਔਰੰਗਜ਼ੇਬ ਪੁੱਛਦਾ ਹੈ, ਭਾਈ ਤੁਹਾਡੇ ਵੱਡਿਆਂ ਦਾ ਜਿਹੜਾ ਸਿਲਸਿਲਾ ਰਿਹਾ ਏ ਉਹ ਤੁਹਾਡੇ ਤੋਂ ਉਲਟ ਰਿਹਾ ਹੈ। ਤੁਹਾਡੇ ਵੱਡਿਆਂ ਨੇ ਨਾ ਜਨੇਊ ਧਾਰਨ ਕੀਤਾ, ਨਾ ਤਿਲਕ ਲਾਇਆ, ਪਰ ਤੁਸੀਂ ਤਿਲਕ ਜੰਜੂ ਵਾਸਤੇ ਸ਼ਹੀਦੀ ਪਾਉਣ ਵਾਸਤੇ ਆ ਗਏ। ਇੱਥੇ ਅਹਿਮ ਗੱਲ ਸੁਣਿਓ ਸਾਧ ਸੰਗਤ, ਗੁਰੂ ਤੇਗ ਬਹਾਦਰ ਮਹਾਰਾਜ ਔਰੰਗਜ਼ੇਬ ਨੂੰ ਕੀ ਕਹਿੰਦੇ ਨੇ? ਕਹਿੰਦੇ ਔਰੰਗਿਆ, ਅੱਜ ਤੂੰ ਸ਼ਰ੍ਹਾ ਦਾ ਮੰਨਿਆ ਹੋਇਆ ਰਾਜਾ ਏ, ਤੂੰ ਰਾਜਾ ਏ ਆਪਣੀ ਸ਼ਰ੍ਹਾ ਦਾ, ਸਾਰੇ ਹਿੰਦੁਸਤਾਨ ਤੇ ਰਾਜ ਪਿਆ ਕਰਦਾ ਤੂੰ, ਤੇ ਹਿੰਦੂਆਂ ਨੂੰ ਜਬਰੀ ਦੀਨੇ ਇਸਲਾਮ ਦੇ ਵਿੱਚ ਲਿਆ ਰਿਹਾ ਤੂੰ ਹਿੰਦੂਆਂ ਨੂੰ। ਪਰ ਤੇਰੀ ਜਗ੍ਹਾ ਜੇ ਕੋਈ ਹਿੰਦੂ ਹੁੰਦਾ ਤੇ ਜਬਰੀ ਮੁਸਲਮਾਨਾਂ ਨੂੰ ਹਿੰਦੂਆਂ ਦੇ ਵਿੱਚ ਕਨਵਰਟ ਕਰਨਾ ਚਾਹੁੰਦਾ, ਤੇ ਅਸੀਂ ਉਸ ਵੇਲੇ ਵੀ ਤੁਹਾਡੇ ਖਾਤਰ ਖੜਦੇ। ਇਸ ਦਰ ਦੀ ਆਦਤ ਹੈ, ਇਸ ਦਰ ਦਾ ਸੁਭਾਅ ਜਿਹੜਾ ਸੁਭਾਅ ਹੈ, ਇਸ ਦਰ ਦੀ ਆਦਤ ਹੈ, ਇਸ ਦਰ ਦਾ ਸੁਭਾਅ ਹੈ, ਜਿਹੜਾ ਵੀ ਸ਼ਰਨ ਵਿੱਚ ਆ ਗਿਆ ਗੁਰੂ ਜੀ ਉਹਨੂੰ ਗਲ ਦੇ ਨਾਲ ਲਾ ਲੈਂਦੇ ਨੇ। ਸਾਧ ਸੰਗਤ, ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ। ਤੇ ਵਰਲਡ ਦੇ ਵਿੱਚ ਮਿਸਾਲ ਜੇ ਸਾਧ ਸੰਗਤ, ਜਿੰਨੇ ਵੀ ਦੁਨੀਆ ਦੇ ਵਿੱਚ ਅੱਜ ਤੱਕ ਪੈਗੰਬਰ ਹੋਏ ਨੇ, ਰਹਿਬਰ ਹੋਏ ਨੇ, ਉਹਨਾਂ ਦਾ ਸੰਸਕਾਰ ਇੱਕ ਹੀ ਥਾਂ ਤੇ ਹੋਇਆ। ਧਿਆਨ ਦਿਓ, ਉਹਨਾਂ ਦਾ ਸੰਸਕਾਰ ਇੱਕ ਜਗ੍ਹਾ ਦੇ ਉੱਤੇ ਹੋਇਆ ਹੈ। ਕੱਲੇ ਇੱਕ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਿਰਫ ਇੱਕੋ ਇੱਕ ਇਤਿਹਾਸ ਦੇ ਵਿੱਚ ਤੁਹਾਨੂੰ ਮਿਸਾਲ ਹੈ ਲੱਭੇਗੀ ਸਾਧ ਸੰਗਤ, ਜਿਸ ਗੁਰੂ ਦਾ ਦੋ ਜਗ੍ਹਾ ਦੇ ਉੱਤੇ ਸੰਸਕਾਰ ਹੋਇਆ।
ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਸਾਧ ਸੰਗਤ ਦਿੱਲੀ, ਅੱਜ ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਤੇ ਸਾਧ ਸੰਗਤ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਭਾਈ ਜੈਤਾ ਜੀ ਮਹਾਰਾਜ ਜੀ ਦੇ ਸਿਰ ਸੀਸ ਨੂੰ ਲੈ ਕੇ ਅਨੰਦਪੁਰ ਸਾਹਿਬ ਆਉਂਦਾ ਹੈ। ਸਾਧ ਸੰਗਤ, ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵੇਲੇ ਗੁਰਗੱਦੀ ਤੇ ਨੇ ਤੇ ਮਹਾਰਾਜ ਜੀ ਨੇ ਇਹ ਗੱਲ ਪੁੱਛੀ ਏ, ਇਹ ਗੱਲ ਕਹੀ ਹੈ, ਉੱਥੇ ਕੋਈ ਸਿੱਖ ਨਹੀਂ ਸੀ। ਤੇ ਭਾਈ ਜੈਤਾ ਜੀ ਹੱਥ ਬੰਨ੍ਹ ਕੇ ਕਹਿਣ ਲੱਗਾ, ਸ਼ਹਿਨਸ਼ਾਹ ਜੀ, ਤੁਹਾਡੇ ਸਿੱਖਾਂ ਦੀ ਕਿਹੜੀ ਕੋਈ ਵੱਖਰੀ ਪਹਿਚਾਨ ਹੈ? ਕੋਈ ਵੱਖਰੀ ਪਹਿਚਾਨ ਹੋਵੇ ਤੇ ਸਾਨੂੰ ਪਤਾ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਸੋਲਾਂ ਸੌ ਨਿਆਨਵੇਂ ਵਾਲੀ ਵਿਸਾਖੀ ਆ ਲੈਣ ਦੇ, ਭਾਈ ਜੈਤਾ ਜੀ ਰੰਗਰੇਟੇ ਗੁਰੂ ਕੇ ਬੇਟੇ। ਭਾਈ ਭਾਈ ਸਾਹਿਬ ਜੀ ਨੂੰ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸੋਲਾਂ ਸੌ ਨਿਆਨਵੇਂ ਵਾਲੀ ਵਿਸਾਖੀ ਆ ਲੈਣ ਦੇ, ਇਹੋ ਜਿਹਾ ਖਾਲਸਾ, ਇਹੋ ਜਿਹਾ ਸਿੱਖ ਤਿਆਰ ਕਰਾਂਗੇ, ਇੱਕ ਦੇ ਵਿੱਚ ਨਹੀਂ ਲੱਖਾਂ ਦੇ ਵਿੱਚ ਖਲੋਤਾ ਹੋਇਆ ਆਪ ਜੀ ਨੂੰ ਦਿਖ ਜਿਆ ਕਰੇਗਾ। ਸੋ ਸਾਧ ਸੰਗਤ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸਿੱਖਾਂ ਵਾਸਤੇ ਨਹੀਂ, ਪੂਰੇ ਹਿੰਦੁਸਤਾਨ ਵਾਸਤੇ ਚਾਨਣ ਮੁਨਾਰਾ ਏ। ਸਾਧ ਸੰਗਤ, ਅਹਿਸਾਨ ਫਰਾਮੋਸ਼ ਨਾ ਹੋਈਏ, ਗੁਰੂ ਦੀ ਸ਼ਹੀਦੀ ਨੂੰ ਨਮਨ ਕਰੀਏ। ਸਾਧ ਸੰਗਤ, ਜਿੱਡੀ ਕੁਰਬਾਨੀ ਗੁਰੂ ਤੇਗ ਬਹਾਦਰ ਮਹਾਰਾਜ ਕਰ ਗਏ ਨੇ, ਨਾ ਮਹਾਰਾਜ ਜੀ ਤੋਂ ਪਹਿਲਾਂ ਕੋਈ ਆਇਆ, ਨਾ ਵਰਤਮਾਨ ਸਮੇਂ ਦੇ ਵਿੱਚ ਹੈ, ਤੇ ਨਾ ਹੀ ਉਹ ਸਾਧ ਸੰਗਤ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।